ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ, ਆਪਾਂ ਸਿੰਘੋ ਕੇ ਪਿੰਡ ਜਿਹੜਾ ਧਰਮ ਪ੍ਰਕਾਸ਼ ਚੌਂਕੀ ਬੀਐਸਐਫ ਦੀ ਜਿਹੜੀ ਉੱਥੇ ਖੜੇ ਆ। ਰਾਤੀ ਮੈਂ ਆਪਣੀ ਸਾਰੀ ਸੰਗਤ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਸਵੇਰੇ ਬੀਐਸਐਫ ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਸਵੇਰੇ ਤੁਹਾਡੇ ਕਹੂੰਗਾ, ਤੇ ਮੈਂ ਡੀਸੀ ਸਾਹਿਬ ਨੂੰ ਨਾਲ ਲੈ ਕੇ, ਐਸਡੀਐਮ ਸਾਹਿਬ ਨੂੰ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ, ਕਿਉਂਕਿ ਇਹ ਬੜਾ ਇਸ਼ੂ ਆ। ਮੈਂ ਬੀਐਸਐਫ ਨਾਲ ਰਾਤ ਬਾਰਾਂ ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ ਦੋ ਢਾਈ ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ ਦਸ ਪਿੰਡ ਜਿਹੜੇ ਰੁੜ ਜਾਣੇ ਆ ਜੇ ਸਾਡਾ ਇਹ ਬੰਨ ਚੰਗੀ ਤਰ੍ਹਾਂ ਨਾ ਵੱਜਾ ਤੇ, ਪਰ ਸਾਨੂੰ ਬੀਐਸਐਫ ਨੇ ਪਰਮਿਸ਼ਨ ਨਹੀਂ ਦਿੱਤੀ। ਤਾਂਹੀਓ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ। ਸਾਡੀ ਤੇ ਜਿਹੜਾ ਬਾਂਹ ਫੜੂ ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, ਸੁਨੀਲ ਜਾਖੜ ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਬਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਯਾਰ ਅਸੀਂ ਫਸੇ ਹਾਂ, ਬਾਰਡਰ ਤੇ ਹਾਂ। ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੀ ਹੋ ਕੇ ਗਏ ਦੋ ਚਾਰ ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ, ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, ਸੁਖਬੀਰ ਬਾਦਲ ਜੀ ਨੇ, ਯਾਰ ਬੀਐਸਐਫ ਨੇ ਸਾਨੂੰ ਦੋ ਢਾਈ ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ ਟੁੱਟ ਗਿਆ, ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਨ ਟੁੱਟ ਗਿਆ ਤੇ ਆ ਦਸ ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ ਦਸ ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ। ਜਾਂ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀ ਬਾਜੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ, ਸਾਨੂੰ ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ, ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ। ਆ ਲੱਗੇ ਆ ਸਾਡੇ ਬੰਦੇ ਲੱਗੇ ਆ। ਬਸ ਸਾਨੂੰ ਇੱਕ ਰਸਤਾ ਚਾਹੀਦਾ ਤਿੰਨ ਚਾਰ ਫੁੱਟ ਦਾ, ਕੰਡਿਆਂ ਵਾਲੀ ਤਾਰ ਦਾ। ਇਹ ਮੈਨੂੰ ਪਤਾ ਕਿਉਂਕਿ ਬੀਐਸਐਫ ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿ ਦਿੱਤਾ ਜੀ ਹੋਮ ਮਿਨਿਸਟਰ ਹੋਮ ਮਿਨਿਸਟਰੀ ਨਾਲ ਗੱਲ ਕਰੋ। ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ, ਮੇਰੀ ਇੰਨੀ ਪਹੁੰਚ ਨਹੀਂ। ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ, ਜਾਖੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ, ਅਸ਼ਵਨੀ ਜੀ ਮੇਰੀ ਗੱਲ ਸੁਣਦੇ ਹੋਣਗੇ, ਜੇ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਅੱਜ ਕੱਲ੍ਹ ਬੀਜੇਪੀ ਦੇ ਲੀਡਰ, ਉਹ ਮੇਰੀ ਗੱਲ ਸੁਣਦੇ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਸੁਣਦੇ ਹੋਣਗੇ, ਸੁਖਬੀਰ ਜੀ ਸੁਣਦੇ ਹੋਣਗੇ। ਸਭ ਨੂੰ ਬੇਨਤੀ ਆ ਯਾਰ, ਪਾਰਟੀ ਪੂਰਟੀ ਛੱਡ ਦਿਓ, ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ, ਸਾਨੂੰ ਪਰਮਿਸ਼ਨ ਦਵਾ ਦਿਓ, ਅਸੀਂ ਬੰਨ ਬੁੰਨ ਆਪਣਾ ਪੱਕਾ ਆਪੇ ਕਰ ਲਾਂਗੇ, ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲਾਂਗੇ। ਬਸ ਤਿੰਨ ਚਾਰ ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ। ਬਸ ਇਹ ਬੇਨਤੀ ਕਰਨੀ ਆ। ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ, ਜਿਨ੍ਹਾਂ ਦੇ ਘਰ ਡੁੱਬ ਜਾਣੇ, ਮੇਰੇ ਨਾਲ ਖੜੇ ਆ। ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ, ਕੇਂਦਰ ਸਰਕਾਰ ਨੂੰ ਬੇਨਤੀ ਆ, ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਰ ਸਾਡੇ ਵੱਲ ਧਿਆਨ ਦਿਓ। ਸਾਨੂੰ ਪੈਸਾ ਤੇ ਕੋਈ ਨਹੀਂ ਦਿੱਤਾ, ਅਸੀਂ ਦੋ ਹਜ਼ਾਰ ਕਰੋੜ ਰੁਪਈਆ ਮੰਗਦੇ ਸੀ, ਉਹ ਤੇ ਸਾਨੂੰ ਦਿੱਤਾ ਨਹੀਂ। ਤੁਸੀਂ ਦੋ ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਦਾ, ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ, ਇੰਨਾ ਕੰਮ ਹੀ ਕਰ ਦਿਓ। ਅਸੀਂ ਤੇ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ, ਉਹ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਜੋ ਦੇ ਰਹੀ ਹੈ ਪੰਜਾਬ ਸਰਕਾਰ ਦੇ ਰਹੀ ਹੈ। ਸੋ ਸੈਂਟਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ, ਬਸ ਆਹ ਰਸਤਾ ਹੀ ਦੇ ਦਿਓ ਯਾਰ, ਤੁਹਾਡਾ ਹੀ ਕੀ ਕਹਿੰਦੇ ਆ, ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ। ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ, ਤੁਹਾਨੂੰ ਬੇਨਤੀ ਕਰਨੀ ਆ, ਕਿਉਂਕਿ ਸਾਡਾ ਮੁੱਦਾ ਬੜਾ ਸੀਰੀਅਸ ਆ। ਅੱਜ ਜਿੱਥੇ ਅਸੀਂ ਖੜੇ ਆ, ਇਹ ਤੁਸੀਂ ਬੰਨ੍ਹ ਦੇ ਥੱਲੇ ਪਾਣੀ ਜਿਹੜਾ ਵੜਿਆ, ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਜ਼ੋਰ ਦੀ ਪਾਣੀ ਆ, ਪਤਾ ਨਹੀਂ ਕਦੋਂ ਪਾਣੀ ਦੀ ਧੱਕ ਲੱਗ ਗਈ ਤੇ ਇਹਨੇ ਸਭ ਕੁਝ ਰੋੜ ਕੇ ਲੈ ਜਾਣਾ। ਸੋ ਮੈਂ ਇਹ ਇਹ ਬੇਨਤੀ ਕਰਨ ਆਇਆ ਸੀ। ਬਾਕੀ ਮੈਂ ਇਹਨਾਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਆ, ਅਸੀਂ ਇਹਨਾਂ ਦੇ ਨਾਲ ਆ, ਭਾਵੇਂ ਜੋ ਮਰਜ਼ੀ ਹੋਵੇ ਜੀ, ਜਿੰਨੇ ਜੋਗੇ ਆ ਅਸੀਂ ਰਾਤ ਦਿਨ ਅੱਧੀ ਰਾਤ ਆਵਾਜ਼ ਦੇਣਗੇ, ਅੱਧੀ ਰਾਤ ਇੱਥੇ ਆ ਜਾਂਗੇ। ਜਦੋਂ ਵੀ ਕਹਿਣਗੇ ਕਿਆ ਕਰਦੇ ਹੋ, ਉਸੇ ਲਈ ਕਰ ਦਿਆਂਗੇ। ਸਮਝਦੇ ਦੀ ਗੱਲ? ਬਸ ਤੁਸੀਂ ਸਾਨੂੰ ਯਾਰ ਥੋੜਾ ਜਿਹਾ ਰਸਤਾ ਦਵਾ ਦਿਓ ਕੰਡਿਆਂ ਵਾਲੀ ਤਾਰ ਦਾ, ਇਹ ਤੁਹਾਨੂੰ ਬੇਨਤੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।